ਮਸਤ ਬਣਾ ਦੇਣਗੇ ਬੀਬਾ ਨੱਚਣ।
ਮੇਰਾ
ਕੰਨ ਪੜਵਾ ਦੇਣਗੇ ਬੀਬਾ।
ਭਾਜੀ, ਮੇਰੇ ਚੈਨਲ ਖੋਲੋ।
ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਐਸੀ ਮਸਤਾਂ ਦੀ ਯਾਰੀ ਨੀ, ਭੁੱਲ ਜਾਊਗੀ ਦੁਨੀਆ ਸਾਰੀ ਨੀ। ਜਦ ਚੜ੍ਹ ਗਈ ਮਸਤੀ ਭਾਰੀ ਨੀ, ਤੇਰੀ ਹਸਤੀ ਮਿਟ ਜਾਊ ਸਾਰੀ ਨੀ। ਉਹਨਾਂ ਇੱਕੋ ਘੁੱਟ ਪਿਆਉਣੀ, ਹੋਸ਼ ਉਡਾ ਦੇਣਗੇ ਬੀਬਾ। ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਧੱਕੇ ਮਸਤਾਂ ਦੇ ਭਾਰੇ ਨੀ, ਤੇਰੇ ਬਦਲ ਦੇਣਗੇ ਬਾਣੇ ਨੀ। ਦਿਲ ਸੁਣ ਤੂੰ ਬੇਟੇ ਲਾਉਣੇ ਨੀ, ਗਾਣੇ ਭਜਨ ਸਾਈਂ ਦੇ ਗਾਉਣੇ ਨੀ। ਕੰਨੀਂ ਮੁੰਦਰਾਂ ਕਾਸਾ ਹੱਥ ਫੜਾ ਦੇਣਗੇ ਬੀਬਾ। ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ। ਨਦੀਆਂ ਪਾਰ ਸੱਜਣ ਦਾ ਥਾਣਾ, ਕੀਤਾ ਕੌਲ ਜ਼ਰੂਰੀ ਜਾਣਾ। ਮਿੰਨਤਾਂ ਕਰਾਂ, ਮਿੰਨਤਾਂ ਕਰਾਂ ਮੌਲਾ ਦੇ ਨਾਲ ਅੱਖ ਲੜ ਗਈ, ਲੜ ਗਈ, ਲੜ ਗਈ, ਬੇਪਰਵਾਹ ਦੇ ਨਾਲ ਅੱਖ ਲੜ ਗਈ।
ਮੈਂ ਐਡ ਨਹੀਂ ਹੈਗਾ।
ਸੋਹਣੇ ਯਾਰ ਦੇ ਨਾਲ ਅੱਖ ਲੜ ਗਈ। ਜੋ ਵੀ ਪੀਂਦਾ ਨਾਲ ਹੀ ਪੀਂਦਾ, ਜੋ ਵੀ ਖਾਂਦਾ ਨਾਲ ਹੀ ਖਾਂਦਾ। ਸਾਹ ਲੈਂਦਾ।
ਨੈਟ ਔਨ ਕਰੋ, ਨੈਟ।
ਅੱਖ ਲੜ ਗਈ, ਲੜ ਗਈ, ਲੜ ਗਈ।
ਇੰਟਰਨੈਟ ਹੈ ਨਹੀਂਗਾ।
ਸੋਹਣੇ ਯਾਰ ਦੇ ਨਾਲ ਅੱਖ ਲੜ ਗਈ। ਲੜ ਗਈ ਬਾਬੇ ਯਾਰ ਦੇ ਨਾਲ ਅੱਖ ਲੜ ਗਈ। ਲੜ ਗਈ ਸੋਹਣੇ ਯਾਰ ਦੇ ਨਾਲ ਅੱਖ ਲੜ ਗਈ। ਜੈਕਾਰਾ Gugga jaher peer ਸਰਕਾਰ ਜੀ ਦਾ। ਹੋ ਕੁੰਡਲਾਂ ਵਰਗੇ ਵਾਲ, ਵਾਲ ਮੇਰੀ ਮਈਆ ਦੇ, ਬੜੇ ਪਿਆਰੇ ਲੱਗਦੇ ਵਾਲ ਮੇਰੀ ਮਈਆ ਦੇ।
ਕੁੰਡਲਾਂ ਵਰਗੇ ਵਾਲ ਵਾਲ ਮੇਰੀ ਮਈਆ ਦੇ, ਬੜੇ ਪਿਆਰੇ ਲੱਗਦੇ ਵਾਲ ਮੇਰੀ ਮਈਆ ਦੇ। ਆ ਮਈਆ ਤੇਰੇ ਚੂੜਾ ਪਾਈਏ, ਆ ਮਈਆ ਤੇਰੇ ਚੂੜਾ ਪਾਈਏ, ਚੂੜੇ ਦਾ ਰੰਗ ਲਾਲ ਲਾਲ ਮੇਰੀ ਮਈਆ ਦੇ, ਬੜੇ ਪਿਆਰੇ, ਬੜੇ ਪਿਆਰੇ ਲੱਗਦੇ ਵਾਲ ਮੇਰੀ ਮਈਆ ਦੇ। ਆ ਮਈਆ ਤੇਰੇ ਮਹਿੰਦੀ ਲਾਈਏ, ਆ ਮਈਆ ਤੇਰੇ ਮਹਿੰਦੀ ਲਾਈਏ, ਮਹਿੰਦੀ ਦਾ ਰੰਗ ਲਾਲ ਲਾਲ ਮੇਰੀ ਮਈਆ ਦੇ, ਬੜੇ ਪਿਆਰੇ, ਬੜੇ ਪਿਆਰੇ ਲੱਗਦੇ ਵਾਲ ਮੇਰੀ ਮਈਆ ਦੇ। ਆ ਮਈਆ ਤੇਰੇ ਚੁੰਨੜੀ ਦਈਏ, ਆ ਮਈਆ ਤੇਰੇ ਚੁੰਨੜੀ ਦਈਏ, ਚੁੰਨੜੀ ਦਾ ਰੰਗ ਲਾਲ ਲਾਲ ਮੇਰੀ ਮਈਆ ਦੇ, ਬੜੇ ਪਿਆਰੇ, ਬੜੇ ਪਿਆਰੇ ਲੱਗਦੇ ਵਾਲ ਮੇਰੀ ਮਈਆ ਦੇ। ਆ ਮਈਆ ਤੇਰੇ ਬਿੰਦਰੀ ਲਾਈਏ, ਆ ਮਈਆ ਤੇਰੇ ਬਿੰਦਰੀ ਲਾਈਏ, ਬਿੰਦਰੀ ਦਾ ਰੰਗ ਲਾਲ ਲਾਲ ਮੇਰੀ ਮਈਆ ਦੇ, ਬੜੇ ਪਿਆਰੇ ਲੱਗਦੇ ਵਾਲ ਮੇਰੀ ਮਈਆ ਦੇ। ਆ ਮਈਆ ਤੇਰੇ ਜੋੜਾ ਪਾਈਏ, ਆ ਮਈਆ ਤੇਰੇ ਜੋੜਾ ਪਾਈਏ, ਜੋੜੇ ਦਾ ਰੰਗ ਲਾਲ।
ਆ ਫੜਿਓ, ਆਪਣਾ ਫੋਨ ਦਈਓ।
ਸੰਤ ਨਿਮਾਣਾ ਭੇਟਾਂ ਗਾਵੇ,
ਲਿੰਕ ਸ਼ੇਅਰ ਕਰ।
ਸੰਤ ਨਿਮਾਣਾ ਭੇਟਾਂ ਗਾਵੇ, ਆਪੇ ਲਿਖਦਾ ਆਪੇ ਹੀ ਗਾਵੇ, ਆਪੇ ਲਿਖਦਾ ਆਪੇ ਹੀ ਗਾਵੇ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਫੋਨ ਕਿੱਥੇ ਆ ਡੈਡੀ ਦਾ? ਦੇਖੀਏ ਤਾਂ ਸਹੀ ਚੱਲਦਾ ਕਿਤੇ। ਇੱਕ ਹੋਰ ਲਾ ਦਿਓ।
ਬਾਬਾ ਜੀ ਧੰਨ ਧੰਨ Gugga jaher peer ਸੱਚੀ ਸਰਕਾਰ, ਜਿਨ੍ਹਾਂ ਦਾ ਮੇਲਾ 26 ਤਰੀਕ ਰਾਤ ਈਸ਼ੂ ਲਗਾਰ ਐਂਡ ਪਾਰਟੀ ਗਾਉਣਗੇ।
ਡੈਡੀ ਦੇ WhatsApp ਤੇ ਸ਼ੇਅਰ ਕੀਤਾ ਹੈ ਲਿੰਕ।
27 ਤਰੀਕ ਨੂੰ ਬੀਬਾ ਜਸਵਿੰਦਰ ਕੌਰ ਬਰਾੜ, ਇੰਟਰਨੈਸ਼ਨਲ ਕਲਾਕਾਰ,
ਤੁਸੀਂ ਆਪਣੇ ਤੇ ਕਰ ਲਓ।
ਤੁਹਾਡੇ ਸਾਹਮਣੇ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ। ਸਵਾਗਤ ਕਰਦਾ ਸਮੂਹ ਸਾਧ ਸੰਗਤ, ਵਿਰਕ ਪਰਿਵਾਰ ਅਤੇ Chachoki ਨਿਵਾਸੀ। ਵਿਸ਼ੇਸ਼ ਧੰਨਵਾਦ ਗੁਰਨੇਕ ਸਿੰਘ ਜੀ ਹੈਪੀ, ਨੇਕਪ੍ਰੀਤ ਚੈਨਲ ਤੋਂ। ਇਹਨਾਂ ਦਾ ਚੈਨਲ ਸਬਸਕ੍ਰਾਈਬ ਕਰੋ। ਤੇ ਵਿਸ਼ੇਸ਼ ਧੰਨਵਾਦ ਕਲਗੀਧਰ ਟਰਾਂਸਪੋਰਟ ਕੰਪਨੀ ਫਗਵਾੜਾ, ਰਣਜੀਤ ਸਿੰਘ ਜੀਤਾ ਜੀ, ਗੁਰਨੇਕ ਸਿੰਘ ਹੈਪੀ, ਪਵਨਜੀਤ ਜੀ, ਸਾਈਂ ਬਿੰਦੇਸ਼ਾ ਜੀ ਔਰ ਸਮੂਹ ਸੰਗਤ।
ਹੁਣ ਆਪਣੇ ਤੇ ਦੇਖੋ ਖੋਲ।
ਸੋ ਬਾਬਾ ਜੀ ਦੀ ਇੱਕ ਦੋ ਰਚਨਾ ਹੋਰ ਸੁਣਾਂਗੇ। ਅਸੀਂ ਧੰਨਵਾਦ ਕਰਦੇ ਹਾਂ ਨੇਕਪ੍ਰੀਤ ਲੈਬ, nekpreet Vlogs.
vlogs. ਚੱਲਦਾ ਨਾ? Okay report.
ਜੈਕਾਰਾ ਪੀਰਾਂ ਦਾ। ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ, ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ। ਤੇਰੇ ਨਾਮ ਦੇ ਤਲੀਏ ਚੜ੍ਹਦੇ, ਤੇਰੇ ਨਾਮ ਦੇ ਤਲੀਏ ਚੜ੍ਹਦੇ, ਤੇਰੇ ਨਾਮ ਦੇ ਤਲੀਏ ਚੜ੍ਹਦੇ, ਚੜ੍ਹਦੇ ਵਿੱਚ ਦਰਬਾਰ ਬੇੜੀਆਂ ਲਾ ਬੰਨੇ। ਤੇਰੇ ਨਾਮ ਦੇ ਬੱਕਰੇ ਚੜ੍ਹਦੇ, ਤੇਰੇ ਨਾਮ ਦੇ ਬੱਕਰੇ ਚੜ੍ਹਦੇ, ਚੜ੍ਹਦੇ ਵਿੱਚ ਦਰਬਾਰ ਬੇੜੀਆਂ ਲਾ ਬੰਨੇ। ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ। ਤੇਰੇ ਨਾਮ ਦੇ ਬੇੜੇ ਸੁੱਟਦੇ, ਤੇਰੇ ਨਾਮ ਦੇ ਬੇੜੇ ਸੁੱਟਦੇ, ਸੁੱਟਦੇ ਵਿੱਚ ਦਰਿਆ ਬੇੜੀਆਂ ਲਾ ਬੰਨੇ। ਲਾ ਬੰਨੇ, ਬੋਹੜ ਖਵਾਜਾ ਪੀਰ ਬੇੜੀਆਂ ਲਾ ਬੰਨੇ। ਤੇਰੇ ਨਾਮ ਦੇ ਲੰਗਰ ਚੱਲਦੇ, ਤੇਰੇ ਨਾਮ ਦੇ ਲੰਗਰ ਚੱਲਦੇ, ਚੱਲਦੇ ਵਿੱਚ ਦਰਬਾਰ ਬੇੜੀਆਂ ਲਾ ਬੰਨੇ।
ਜੈਕਾਰਾ ਬਾਬਾ jaher peer g ਦਾ। ਛੋਟੀਆਂ ਛੋਟੀਆਂ ਪਿੰਡਾਂ ਅਸੀਂ ਜਾ ਰਹੇ ਹਾਂ ਅੱਜ। ਸਾਡੇ ਕੋਲ ਨੇਕਪ੍ਰੀਤ ਜੀ ਥੋੜ੍ਹਾ ਲੇਟ ਪਹੁੰਚੇ। ਲਾਲਾਂ ਵਾਲੇ ਪੀਰਾ ਦਾਨੀ ਯਾਦ ਕਰਦੀ ਆ। ਲਾਲਾਂ ਵਾਲੇ ਪੀਰਾ ਦਾਨੀ ਯਾਦ ਕਰਦੀ ਆ। ਰੱਖ ਚੂਰਮਾ ਰੋਜ਼ੇ ਤੇ ਫਰਿਆਦ ਕਰਦੀ ਆ। ਰੱਖ ਚੂਰਮਾ ਰੋਜ਼ੇ ਤੇ ਫਰਿਆਦ ਕਰਦੀ ਆ। ਲਾਲਾਂ ਵਾਲਿਆ ਪੀਰਾ, ਲਾਲਾਂ ਵਾਲਿਆ ਪੀਰਾ, ਲਾਡੀ ਠੰਡੀਆਂ ਛਾਵਾਂ ਨੇ। ਪੁੱਤਰਾਂ ਬਗੈਰ ਨਹੀਂ ਜਿਉਂਦੀਆਂ ਮਾਵਾਂ ਨੇ। ਪੁੱਤਰਾਂ ਬਗੈਰ ਨਹੀਂ ਜਿਉਂਦੀਆਂ ਮਾਵਾਂ ਨੇ। ਲਾਲਾਂ ਵਾਲਿਆ ਪੀਰਾ ਮੇਰੇ ਤੋਂ ਹੋ ਗਈ ਭੁੱਲ ਜੀ। ਪੁੱਤ ਕਿਹੜਾ ਲੈ ਦੇ ਬਾਜ਼ਾਰੋਂ ਮੁੱਲ ਨੀ। ਲਾਲਾਂ ਵਾਲਿਆ ਪੀਰਾ, ਲਾਲਾਂ ਵਾਲਿਆ ਪੀਰਾ, ਮੈਂ ਚੜਾਵਾਂ ਬੱਕਰੇ। ਕੱਲੇ ਨੂੰ ਮੈਂ ਦੱਸੂਗੀ ਤੂੰ ਕਿੱਥੇ ਟੱਕਰੇ। ਪੀਰਾ ਮੇਰੇ ਪੀਰਾ, ਪੀਰਾ ਜੱਗ ਤੋਂ ਵਜ਼ੀਰਾ। ਪੀਰਾ ਮੇਰੇ ਪੀਰਾ, ਪੀਰਾ ਗੁੱਗੇ ਪੀਰਾ। ਬਾਬਾ ਜੀ ਬੇੜੀਆਂ ਤੂੰ ਮੰਨੇ ਮੇਰੇ ਬਾਬਾ ਜੀ। ਆਸਾਂ ਕਰਦੇ ਪੂਰੀਆਂ ਮੇਰੇ ਬਾਬਾ ਜੀ। ਮੇਰੇ ਫੋਨ ਤੇ ਗੱਲ। ਸੋ ਦੇਸੀ ਪ੍ਰੋਗਰਾਮ, ਦੇਸੀ ਕਲਾਕਾਰ।
ਇਹ ਭਾਵੇਂ 1000 ਬੰਦੇ ਨੂੰ ਕੋਈ ਲਿੰਕ ਸ਼ੇਅਰ ਕਰ ਦਿਓ, ਚੱਲ ਪੈਣਾ ਉਹਨਾਂ ਨੂੰ।
ਔਰ ਅੱਜ ਅਸੀਂ ਨੇਕਪ੍ਰੀਤ ਲੈਬ ਵਾਲਿਆਂ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਉਹ ਵੀ ਉਹਨਾਂ ਨੇ ਅੱਜ ਆਏ ਇੱਥੇ, ਸਾਡਾ ਪ੍ਰੋਗਰਾਮ ਰਿਕਾਰਡ ਕੀਤਾ। ਦੁਬਾਰਾ ਕੱਢੀ।
ਉਹ ਖੋਲ ਦਿਓ।
ਸਾਰਿਆਂ ਨੇ ਤਾੜੀ ਮਾਰ ਕੇ ਸਾਥ ਦੇਣਾ, ਹੱਸਣ ਹੁੱਸਣ ਦਾ ਕੰਮ ਕੋਈ ਨਹੀਂ। ਨੀਲਾ ਘੋੜਾ ਤੇਰਾ ਮੇਰੇ ਗੁੱਗਾ ਮਾੜੀ ਵਾਲਿਆ, ਨੀਲਾ ਘੋੜਾ ਤੇਰਾ ਮੇਰੇ ਗੁੱਗਾ ਮਾੜੀ ਵਾਲਿਆ। ਪਾਰ ਕਰੋ ਮੇਰਾ ਬੇੜਾ, ਪਾਰ ਕਰੋ ਮੇਰਾ ਬੇੜਾ, ਮੇਰੇ ਗੁੱਗਾ ਮਾੜੀ ਵਾਲਿਆ। ਗੁੱਗਾ ਮਾੜੀ ਵਾਲਿਆ ਜੀ ਬਾਬਾ ਸ਼ਿਖੰਡੀ ਵਾਲਿਆ। ਹੋ ਨੀਲਾ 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 ਘੋੜਾ ਤੇਰਾ ਮੇਰੇ ਗੁੱਗਾ ਮਾੜੀ ਵਾਲਿਆ। ਅੰਦਰ ਦੇ ਵਿੱਚ ਜੋਤ ਦਾ ਚਾਨਣ, ਭਗਤ ਪ੍ਰੇਮੀ ਮੌਜਾਂ ਮਾਣਨ। ਹੋ ਗਿਆ ਦੂਰ ਹਨੇਰਾ ਮੇਰੇ ਗੁੱਗਾ ਮਾੜੀ ਵਾਲਿਆ। ਨੀਲਾ ਘੋੜਾ ਤੇਰਾ ਮੇਰੇ ਗੁੱਗਾ ਮਾੜੀ ਵਾਲਿਆ। ਹੱਥ ਦੇ ਉੱਤੇ ਸਰ੍ਹੋਂ ਜਮਾਉਂਦੇ, ਮੋਇਆਂ ਦੇ ਵਿੱਚ ਜਾਨਾਂ ਪਾਉਂਦੇ। ਬੰਨੇ ਲਾਉਂਦੇ ਲੇਰਾਂ ਮੇਰੇ ਗੁੱਗਾ ਮਾੜੀ ਵਾਲਿਆ। ਨੀਲਾ ਘੋੜਾ ਤੇਰਾ ਮੇਰੇ ਗੁੱਗਾ ਮਾੜੀ ਵਾਲਿਆ। ਜਦ ਗੁੱਗਾ ਮੇਰਾ ਕਿਰਪਾ ਕਰਦਾ, ਖਾਲੀ ਸਭ ਦੀਆਂ ਝੋਲੀਆਂ ਭਰਦਾ। ਜਿਗਰਾ ਬੋਤਲ ਮੇਰਾ ਮੇਰੇ ਗੁੱਗਾ ਮਾੜੀ ਵਾਲਿਆ। ਨੀਲਾ ਘੋੜਾ ਤੇਰਾ ਮੇਰੇ ਗੁੱਗਾ ਮਾੜੀ ਵਾਲਿਆ। ਵਿੱਚ ਸ਼ਿਖੰਡੀ ਫੇਰਾ ਪਾਇਆ, ਬੁੱਧੂ ਸ਼ਾਹ ਨੂੰ ਚਰਨੀਂ ਲਾਇਆ। ਹੈਪੀ ਬਚੜਾ ਤੇਰਾ ਮੇਰੇ ਨੀਲੇ ਘੋੜੇ ਵਾਲਿਆ। ਨੀਲਾ ਘੋੜਾ ਤੇਰਾ ਮੇਰੇ ਨੀਲੇ ਘੋੜੇ ਵਾਲਿਆ। ਗੁੱਗਾ ਮਾੜੀ ਵਾਲਿਆ ਜੀ ਬਾਬਾ ਸ਼ਿਖੰਡੀ ਵਾਲਿਆ। ਗੁੱਗਾ ਮਾੜੀ ਵਾਲਿਆ ਜੀ ਬਾਦਸ਼ਾਹ ਦੇ ਪਿਆਰਿਆ।
ਗੁੱਗਾ ਮੈੜੀ ਵਾਲਿਆ ਜੀ ਗੋਰਖ ਦੇ ਪਿਆਰਿਆ। ਗੁੱਗਾ ਮੈੜੀ ਵਾਲਿਆ ਜੀ ਭੋਲੇ ਦੇ ਪਿਆਰਿਆ। ਹੋ ਨੀਲਾ, ਨੀਲਾ, ਨੀਲਾ ਘੋੜਾ ਤੇਰਾ ਮੇਰੇ ਗੁੱਗਾ ਮੈੜੀ ਵਾਲਿਆ। ਗੁੱਗਾ ਮੈੜੀ ਵਾਲਿਆ ਜੀ ਬਾਬਾ ਛਕੰਡੀ ਵਾਲਿਆ। ਹੋ ਨੀਲਾ, ਨੀਲਾ, ਨੀਲਾ ਘੋੜਾ ਤੇਰਾ ਮੇਰੇ ਬਾਬਾ ਇੱਛਾ ਧਾਰੀਆ। ਜਦ ਗੁੱਗਾ ਮੇਰੇ ਕਿਰਪਾ ਕਰਦਾ, ਜਦ ਗੁੱਗਾ ਮੇਰੇ ਕਿਰਪਾ ਕਰਦਾ, ਖਾਲੀ ਸਭ ਦੀਆਂ ਝੋਲੀਆਂ ਭਰਦਾ। ਹੀਰਾ ਬੋਤਲ ਮੇਰਾ, ਮੇਰੇ ਗੁੱਗਾ ਮੈੜੀ ਵਾਲਿਆ। ਨੀਲਾ ਘੋੜਾ ਤੇਰਾ ਮੇਰੇ ਗੁੱਗਾ ਮੈੜੀ ਵਾਲਿਆ। ਗੁੱਗਾ ਮੈੜੀ ਵਾਲਿਆ ਜੀ ਬਾਬਾ ਛਕੰਡੀ ਵਾਲਿਆ। ਨੀਲਾ, ਨੀਲਾ, ਨੀਲਾ ਘੋੜਾ ਤੇਰਾ ਮੇਰੇ ਗੁੱਗਾ ਮੈੜੀ ਵਾਲਿਆ। ਮੈੜੀ ਵਾਲਿਆ।
ਹਾਂ।
ਜਦ ਤੇ ਸਾਧ ਸੰਗਤ ਜੀ ਦੇ ਦਰਸ਼ਨ ਕਰਾਓ ਉਧਰੋਂ, ਜਦ ਤੇ ਅਸੀਂ ਚਾਹ ਪੀ ਲਈ। ਚੱਲਦਾ ਰੱਖੀ ਲੈ।
ਬਾਈ ਟੀ, ਓਏ ਬਾਈ ਟੀ।
ਜੈਕਾਰਾ ਸਾਡੇ ਜੀਰੋ ਬਾਬਾ ਜੀ, ਜਿਹੜੇ ਵੀ ਵੀਰਵਾਰ ਨੂੰ Chonki ਲਾਉਂਦੇ ਨੇ, ਧੰਨਵਾਦ ਇਹਨਾਂ ਦਾ।
ਬੱਲੇ ਦੇ। ਇਹ ਵੀ ਦਿਖਾ ਲਵਾਂ ਆਪਣੇ ਆਪ ਨੂੰ।
ਜੈਕਾਰਾ Gugga jaher peer g ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਰਤਨੋ ਜੀ ਦਾ। ਜੈਕਾਰਾ ਬਾਬਾ ਬਾਲਕ ਨਾਥ ਜੀ ਦਾ।
ਬੋਲ ਸੱਚੇ ਦਰਬਾਰ।
ਜੈਕਾਰਾ ਮੇਰੇ ਸੋਹਣੇ ਬਜਰੰਗ ਬਲੀ ਦਾ। ਜੈਕਾਰਾ ਮੇਰੇ ਭੋਲੇ ਸ਼ੰਕਰ ਦਾ। ਨਹੀਂ ਪਤਾ, ਉਹ ਲੱਗੀ ਆਪਾਂ ਤਾਂ ਨਹੀਂ ਸਾਹਿਬ।
ਦੁਪਹਿਰੇ ਆ ਲੱਗਾ ਹੈ। ਹੁਣ ਉਹ ਕੁੜੀ
ਜੈਕਾਰਾ ਮਾਂ ਰਤਨੋ ਦਾ। ਗਊਆਂ ਰਤਨੋ ਦੀਆਂ ਘਾਹ ਵੀ ਨਾ ਖਾਂਦੀਆਂ। ਗਊਆਂ ਰਤਨੋ ਦੀਆਂ ਘਾਹ ਵੀ ਨਾ ਖਾਂਦੀਆਂ। ਪਤਾ ਨਹੀਂ ਕੀ ਸਮਾਂ ਆ ਗਿਆ ਪੁੱਤ ਰਤਨੋ ਦਾ। ਹੋ ਗਿਆ ਫਕੀਰ ਜੀ ਪੁੱਤ ਰਤਨੋ ਦਾ। ਗਊਆਂ ਰਤਨੋ ਦੀਆਂ ਪਾਣੀ ਵੀ ਨਾ ਪੀਂਦੀਆਂ। ਪਤਾ ਨਹੀਂ ਕੀ ਸਮਾਂ ਆ ਗਿਆ ਪੁੱਤ ਰਤਨੋ ਦਾ। ਹੋ ਗਿਆ ਫਕੀਰ ਜੀ ਪੁੱਤ ਰਤਨੋ ਦਾ। ਗਊਆਂ ਰਤਨੋ ਦੀਆਂ ਜੰਗਲ ਵੀ ਨਹੀਂ ਜਾਂਦੀਆਂ। ਪਤਾ ਨਹੀਂ ਕੀ ਸਮਝ ਆ ਗਿਆ ਪੁੱਤ ਰਤਨੋ ਦਾ। ਗਊਆਂ ਰਤਨੋ ਦੀਆਂ ਦੁੱਧ ਵੀ ਨਾ ਦਿੰਦੀਆਂ। ਪਤਾ ਨਹੀਂ ਕੀ ਸਮਝ ਆ ਗਿਆ ਪੁੱਤ ਰਤਨੋ ਦਾ।
ਉਹ ਉੱਦੇ ਹੀ ਰੱਖਿਆ।
ਗਊਆਂ ਰਤਨੋ ਦੀਆਂ ਬੋੜਾ ਥੱਲੇ ਨਹੀਂ ਜਾਂਦੀਆਂ।
ਉਹ ਚੱਕ ਕੇ ਜੇਬ 'ਚ ਪਾ ਲਓ।
ਪਤਾ ਨਹੀਂ ਕੀ ਸਮਝ ਆ ਗਿਆ ਬਾਬਾ ਰਤਨ ਦਾ। ਗਊਆਂ ਰਤਨੋ ਦੀਆਂ, ਗਊਆਂ ਰਤਨੋ ਦੀਆਂ ਪਾਣੀ ਨਹੀਂ ਉਹ ਪੀਂਦੀਆਂ।
ਪਤਾ ਨਹੀਂ ਕੀ ਸਮਝ ਆ ਗਿਆ, ਹੋ ਗਿਆ ਫਕੀਰ ਜੀ। ਗਊਆਂ ਰਤਨਾਂ ਦੀਆਂ ਗੰਗਾ ਨਹੀਂ ਜਾਂਦੀਆਂ। ਪਤਾ ਨਹੀਂ ਉਹ ਕੀ ਸਮਝ ਆ ਗਿਆ, ਹੋ ਗਿਆ ਫਕੀਰ ਜੀ। ਤੋੜ ਲਿਆਵੋ ਮੇਰੇ ਬਾਬੇ ਪੌਣਾਹਾਰੀ ਨੂੰ, ਤੋੜ ਲਿਆਵੋ ਮੇਰੇ ਬਾਬਾ ਪੌਣਾਹਾਰੀ ਨੂੰ, ਬਾਬਾ ਪੌਣਾਹਾਰੀ ਨੂੰ ਜੀ, ਬਾਬਾ ਧੂਣੇ ਵਾਲੇ ਨੂੰ। ਕੋਈ ਮੋੜ ਲਿਆਵੋ ਜੀ ਬਾਬਾ ਪੌਣਾਹਾਰੀ ਨੂੰ, ਕੋਈ ਮੋੜ ਲਿਆਵੋ ਭੈਣੋ ਬਾਬਾ ਪੌਣਾਹਾਰੀ ਨੂੰ। 12 ਸਾਲ ਦੀਆਂ ਇਹਨੇ ਰੋਟੀਆਂ ਨਹੀਂ ਖਾਧੀਆਂ, 12 ਸਾਲ ਦੀਆਂ ਇਹਨੇ ਲੱਸੀਆਂ ਨਹੀਂ ਪੀਤੀਆਂ। ਕੋਈ ਤੋੜ ਕੇ ਲਿਆਵੋ ਮੇਰੇ ਪੌਣਾਹਾਰੀ ਨੂੰ, ਤੋੜ ਲਿਆਓ ਮੇਰੇ ਦੁੱਧਾ ਧਾਰੀ ਨੂੰ। ਬੋਲ ਸਾਚੇ ਦਰਬਾਰ ਕੀ।
ਕਰ ਦਈਏ ਬੰਦ ਫਿਰ? ਹੈਂ?
ਮੇਰੀ ਖੁੱਲ ਗਈ ਭੜਕ ਜਾਣੀ ਅੱਖ ਨੀ, ਗਲੀ ਦੇ ਵਿੱਚੋਂ ਕੌਣ ਲੰਘਿਆ? ਖੁੱਲ ਗਈ ਭੜਕ ਜਾਣੀ ਅੱਖ ਨੀ, ਗਲੀ ਦੇ ਵਿੱਚੋਂ ਕੌਣ ਲੰਘਿਆ? ਪੌਣਾਹਾਰੀ ਕਿੱਡ ਗਿਆ ਮੋਰ ਬਣ ਕੇ, ਗੱਲ ਸੀ ਉੱਡਣ ਦਾ।
ਜੈਕਾਰਾ ਪੌਣਾਹਾਰੀ ਦਾ। ਬਾਬਾ ਪੌਣਾਹਾਰੀਆ, ਕਰਨੇ ਦਰਸ਼ਨ ਤੇਰੇ। ਓ ਬਾਬਾ ਪੌਣਾਹਾਰੀਆ, ਕਰਨੇ ਦਰਸ਼ਨ ਤੇਰੇ।
ਬਾਬਾ ਪੌਣਾਹਾਰੀਆ, ਕਰਨੇ ਦਰਸ਼ਨ ਤੇਰੇ। ਕਰਨੇ ਦਰਸ਼ਨ ਤੇਰੇ।
ਲਾਈ ਕਾਹਨੂੰ ਦੇਰ। ਵਿੱਚ ਗੁਫਾ ਦੇ ਬੈਠਿਆ ਕਰਦੇ ਦਰਸ਼ਨ ਤੇਰੇ। ਬਾਬਾ ਪੌਣਾ ਹਾਰੀਆ ਕਰਨੇ ਦਰਸ਼ਨ ਤੇਰੇ। ਭਗਤਾਂ ਦੇ ਹੱਥਾਂ ਵਿੱਚ ਰੋਟ ਪ੍ਰਸਾਦ। ਬੱਚਿਆਂ ਦੇ ਹੱਥਾਂ ਵਿੱਚ ਰੋਟ ਪ੍ਰਸਾਦ। ਬੋਲ ਕੇ ਜੈਕਾਰੇ ਤੈਨੂੰ ਕਰਦੇ ਪਏ ਯਾਦ ਵੇ। ਲਾਈ ਕਾਹਨੂੰ ਦੇਰ, ਕਰਨੇ ਦਰਸ਼ਨ ਤੇਰੇ, ਕਰਨੇ ਦਰਸ਼ਨ ਤੇਰੇ।
ਮੰਮੀ, ਕੋਈ ਚਾਹ?
ਵਿੱਚ ਗੁਫਾ ਦੇ ਬੈਠਿਆਂ ਕਰਨੇ ਦਰਸ਼ਨ ਤੇਰੇ। ਭਗਤਾਂ ਦੇ ਹੱਥਾਂ ਵਿੱਚ ਭਗਵੇਂ ਨੇ ਝੰਡੇ। ਭਗਤਾਂ ਦੇ ਹੱਥਾਂ ਵਿੱਚ ਭਗਵੇਂ ਨੇ ਝੰਡੇ।
ਹੋਰ ਪੀਣੀ ਨਹੀਂ ਮੈਂ।
ਕਰਦਾ ਮੁਰਾਦ ਪੂਰੀ, ਧੀਆਂ ਪੁੱਤ ਵੰਡੇ। ਕਰਨੇ ਦਰਸ਼ਨ ਤੇਰੇ, ਲਾਈ ਕਾਹਨੂੰ ਦੇਰ, ਕਦੇ ਬੈਠਿਆ ਕਰਨੇ ਦਰਸ਼ਨ ਤੇਰੇ।
ਬਾਈਟੀ, ਓਏ ਬਾਈਟੀ।
ਵਿੱਚ ਗੁਫਾ ਦੇ ਬੈਠਿਆ ਕਰਨੇ ਦਰਸ਼ਨ ਤੇਰੇ। ਬਾਬਾ ਪੌਣਾ ਹਾਰੀਆ ਕਰਨੇ ਦਰਸ਼ਨ ਤੇਰੇ। ਬਾਬੇ ਦਰਬਾਰ ਕੀ ਜੈ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਆਈ ਸੰਗਤ ਜੀ ਦਾ। ਹੈਪੀ ਪ੍ਰਸ਼ਾਦ ਵੰਡਦੇ ਸਾਰਿਆਂ ਚੇਲਿਆਂ ਦਾ।
ਚਲੋ ਜੀ, ਚੰਗਾ ਜੀ। ਲਾਈਵ ਹੋ ਗਿਆ ਜੀ। ਜਗ੍ਹਾ ਤੇ ਬਾਬਿਆਂ ਦੀ ਤੇ ਮੈਂ ਪਹਿਲਾਂ ਆਹ ਕਰਾਂ। ਬਾਬੇ ਦੀ ਜਗ੍ਹਾ ਤੇ ਆਪਣੇ ਘਰ ਮੇਲਾ ਆ 27 ਤਰੀਕ ਦਾ, ਉਹਦੇ ਕਰਕੇ Chonki ਲੱਗਦੀ ਆ 9 ਦਿਨ। ਤੇ ਉਹਦੇ ਘਰ ਦੇ ਘਰ ਦੇ ਬੰਦੇ ਆਪਾਂ Chonki ਲਾ ਰਹੇ ਆ। ਮੈਂ ਲਾਈਵ ਹੋਇਆ ਕਰੂੰਗਾ ਜਿਵੇਂ ਕੋਈ ਟਾਈਮ ਨਾਲ ਆਇਆ ਗਿਆ ਹੋਵੇ, ਹਨਾ। ਤੇ ਚਲੋ, ਬਾਕੀ ਦੇਖ ਲਿਓ ਮੇਰਾ ਵੀਰ, ਹੈਂ। ਚੰਗਾ ਜੀ, ਸਤਿ ਸ਼੍ਰੀ ਅਕਾਲ। ਹੁਣ ਇਹ ਬੰਦ ਕਿੱਦਾਂ ਹੋਣਾ?